ਪਿੰਡ ਢੰਡਾਰੀ ਦੇ ਲੋਕਾਂ ਦੀ ਗੱਦਾਰੀ ਕਾਰਨ ਪੰਜਾਬ ਦੇ ਤਿੰਨ ਨਾਮਵਰ ਡਾਕੂ ਅੰਗਰੇਜ਼ਾਂ ਦੀ ਪੁਲਿਸ ਨੇ ਜਿਉਂਦੇ ਫੜ ਲਏ ਸੀ ਤੇ ਅਗਲੇ ਦਿਨ ਇੰਗਲੈਂਡ ਦੇ ਅਖ਼ਬਾਰ ਇਸ ਕਾਰਨਾਮੇ ਦੀਆਂ ਖ਼ਬਰਾਂ ਨਾਲ ਭਰੇ ਪਏ ਸੀ। ਇਹ ਵਾਕਾ ਇੰਨਾ ਕੁ ਵੱਡਾ ਸੀ ਕਿ ਲਾਹੌਰ ਤੋਂ ਚੱਲ ਕੇ ਪੰਜਾਬ ਦਾ ਗਵਰਨਰ ਪਿੰਡ ਢੰਡਾਰੀ 'ਚ ਆਪ ਆਇਆ ਸੀ ਤੇ ਪਿੰਡ ਵਾਲਿਆਂ ਨੂੰ ਡੀਅਰ ਫਰੈਂਡ ਦਾ ਦਰਜਾ ਦਿੱਤਾ ਸੀ ਗੋਰਿਆਂ ਨੇ। ਕਿਹੜੇ-ਕਿਹੜੇ ਤਿੰਨ ਨਾਮਵਰ ਡਾਕੂ ਸੀ ਇਹ ਪੰਜਾਬ ਦੇ ਤੇ ਇੰਗਲੈਂਡ ਦੀ ਮਲਕਾ ਵਿਕਟੋਰੀਆ ਨੇ ਪਿੰਡ ਵਾਲਿਆਂ ਨੂੰ ਕੀ ਇਨਾਮ ਦਿੱਤਾ ਸੀ, ਪਰ ਪਿੰਡ ਵਾਲਿਆਂ ਨੇ ਇਹਨਾਂ ਡਾਕੂਆਂ ਨਾਲ ਗੱਦਾਰੀ ਕਿਉਂ ਕੀਤੀ? ਇਹ ਸਾਰਾ ਕੁਝ ਸੁਣਨ ਵਾਸਤੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟਾਂ ਵਿੱਚ ਆਪਣੀ ਰਾਏ ਵੀ ਦਿਓ ਤੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਡਾਕੂ ਸੂਰਮਾ ਮੱਲ ਸਿਉਂ ਪੁਆਧ ਵਾਲੇ ਇਲਾਕੇ 'ਚ ਆ ਕੇ ਸਰਗਰਮ ਹੋ ਜਾਂਦਾ। ਇਹ ਆਪਣੇ ਸਾਥੀਆਂ ਨਾਲ ਰਾਏ ਕਰਦਾ ਕਿ ਪਿੰਡ ਢੰਡਾਰੀ ਕਲਾਂ ਦੇ ਸ਼ਾਹੂਕਾਰਾਂ ਨੂੰ ਲੁੱਟੀਏ। ਸਕੀਮ ਬਣ ਜਾਂਦੀ ਹੈ ਤੇ ਪਿੰਡ ਢੰਡਾਰੀ ਤੇ ਧਾਵਾ ਬੋਲ ਦਿੰਦੇ ਆ ਇਹ ਤਿੰਨੇ ਡਾਕੂ ਤੇ ਸਾਰਿਆਂ ਤੋਂ ਪਹਿਲਾਂ ਪਿੰਡ ਦੇ ਮਸ਼ਹੂਰ ਮਲੇਰੀ ਬਾਣੀਏ ਦੇ ਘਰੇ ਇਹ ਡਾਕਾ ਮਾਰਦੇ ਆ। ਬਾਣੀਆ ਤਾਂ ਡਰਦਾ ਕੰਬਣ ਲੱਗ ਜਾਂਦਾ, ਉਹਦਾ ਸੋਨਾ ਚਾਂਦੀ ਕਾਫੀ ਕੁਝ ਇਕੱਠਾ ਕਰ ਲੈਂਦੇ ਆ, ਪਰ ਭਾਈਚਾਰਕ ਸਾਂਝ ਦੇ ਤੌਰ ਤੇ ਪਿੰਡ ਦੇ ਜੱਟ ਜ਼ਿਮੀਂਦਾਰ ਸਾਰੇ ਲੋਕ ਬਾਣੀਏ ਦਾ ਸਾਥ ਦੇਣ ਵਾਸਤੇ ਇਕੱਠੇ ਹੋ ਕੇ ਆ ਜਾਂਦੇ ਆ। ਪਰ ਮੱਲ ਸਿਉਂ ਹੋਣੀਂ ਤਾਂ ਚੁਬਾਰੇ 'ਚ ਬੈਠੇ ਹੁੰਦੇ ਆ। ਪਿੰਡ ਦੇ ਲੋਕਾਂ ਦਾ ਇਕੱਠ ਦੇਖ ਕੇ ਮੱਲ ਸਿਉਂ ਬਾਹਰ ਨਿਕਲਦਾ ਹੈ ਤੇ ਪਿੰਡ ਦੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਵਾਪਸ ਆਪੋ ਆਪਣੇ ਘਰਾਂ ਨੂੰ ਚਲੇ ਜਾਓ, ਸਾਨੂੰ ਗੋਲੀ ਚਲਾਉਣ ਵਾਸਤੇ ਮਜਬੂਰ ਨਾ ਕਰੋ। ਇਹ ਬਾਣੀਏ ਲੋਕਾਂ ਦਾ ਖੂਨ ਚੂਸਦੇ ਆ, ਅਸੀਂ ਇਹਨਾਂ ਨੂੰ ਲੁੱਟਣਾ ਹੀ ਲੁੱਟਣਾ, ਸਾਨੂੰ ਸਰਕਾਰ ਵੀ ਨਹੀਂ ਇਸ ਕੰਮ ਤੋਂ ਰੋਕ ਸਕਦੀ। ਪਰ ਮੂਹਰਿਓਂ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਰੱਬ ਮਾਰ ਜਾਏ ਵੱਖਰੀ ਗੱਲ ਹੈ, ਪਰ ਆਪਣੇ ਪਿੰਡ 'ਚ ਮਨੁੱਖੀ ਮਾਰ ਨਹੀਂ ਹੋਣ ਦੇਣੀ ਅਸੀਂ। ਮੱਲ ਸਿਉਂ ਫੇਰ ਕੋਠੇ ਤੋਂ ਕਹਿੰਦਾ ਕਿ ਮੇਰੀ ਕਸਮ ਖਾਧੀ ਹੋਈ ਹੈ ਕਿ ਮੈਂ ਆਪਣੇ ਜੱਟ ਭਰਾਵਾਂ ਤੇ ਗੋਲੀ ਨਹੀਂ ਚਲਾਉਣੀ, ਮੈਨੂੰ ਆਪਣੀ ਕਸਮ ਤੋੜਨ ਵਾਸਤੇ ਮਜਬੂਰ ਨਾ ਕਰੋ, ਬਾਣੀਏ ਦਾ ਸਾਥ ਨਾ ਦਿਓ, ਆਪੋ ਆਪਣੇ ਘਰਾਂ ਨੂੰ ਚਲੇ ਜਾਓ। ਪਰ ਪਿੰਡ ਵਾਲੇ ਬਾਣੀਏ ਦੇ ਹੱਕ 'ਚ ਅੜ ਕੇ ਖੜ੍ਹ ਜਾਂਦੇ ਆ। ਚਲੋ ਇਹ ਤਿੰਨੇ ਡਾਕੂ ਚੁਬਾਰੇ 'ਚ ਬੈਠੇ ਹੁੰਦੇ ਆ, ਇਹ ਸ਼ਰਾਬ ਦੀ ਬੋਤਲ ਖੋਲ੍ਹ ਲੈਂਦੇ ਆ, ਪੈੱਗ ਤੇ ਪੈੱਗ ਲਾਈ ਜਾਂਦੇ ਆ ਤੇ ਮੱਲ ਸਿਉਂ ਆਪਣੇ ਸਾਥੀ ਰਣਜੀਤ ਸਿਉਂ ਨੂੰ ਕਹਿੰਦਾ ਹੈ ਕਿ ਪਿੰਡ ਦੇ ਲੋਕ ਆਪਣੇ ਘਰਾਂ ਨੂੰ ਜਾ ਕੇ ਰਾਜ਼ੀ ਨਹੀਂ, ਹੋ ਸਕਦਾ ਇਹ ਆਪਣੀ ਜ਼ਿੰਦਗੀ ਦਾ ਅਖੀਰਲਾ ਡਾਕਾ ਹੋਵੇ, ਪਰ ਮਾਲ ਛੱਡ ਕੇ ਆਪਾਂ ਵੀ ਨਹੀਂ ਭੱਜਣਾ, ਆਪਣੀ ਸੂਰਮਤਾਈ ਨੂੰ ਲਾਜ ਲੱਗੂਗੀ। ਜਦੋਂ ਕਾਫੀ ਟਾਈਮ ਲੰਘ ਜਾਂਦਾ ਹੈ ਸ਼ਰਾਬ ਪੀਣ ਤੋਂ ਬਾਅਦ, ਇਹ ਮੱਲ ਸਿਉਂ ਸ਼ਰਾਬੀ ਹੋ ਕੇ ਇੱਕ ਵਾਰ ਫੇਰ ਪਿੰਡ ਦੇ ਲੋਕਾਂ ਨੂੰ ਬਨੇਰੇ ਤੇ ਖੜ੍ਹ ਕੇ ਜਦੋਂ ਸਮਝਾਉਣ ਲੱਗਦਾ ਹੈ ਤਾਂ ਸ਼ਰਾਬੀ ਹੋਣ ਕਾਰਨ ਕੱਚੇ ਬਨੇਰੇ ਤੋਂ ਇਹਦਾ ਪੈਰ ਤਿਲਕ ਜਾਂਦਾ ਹੈ, ਇਹ ਸਾਹਮਣੇ ਬੀਹੀ 'ਚ ਡਿੱਗ ਪੈਂਦਾ ਹੈ। ਬਸ ਇਹਦੇ ਡਿੱਗਣ ਦੀ ਦੇਰ ਸੀ, ਪਿੰਡ ਵਾਲੇ ਡਾਂਗਾਂ ਮਾਰ-ਮਾਰ ਕੇ ਇਹਦਾ ਸਾਰਾ ਸਰੀਰ ਭੰਨ ਦਿੰਦੇ ਆ ਤੇ ਮੁੰਜ ਦੇ ਰੱਸੇ ਨਾਲ ਇਹਦੀਆਂ ਮੁਸ਼ਕਾਂ ਬੰਨ੍ਹ ਲੈਂਦੇ ਆ।
ਹੁਣ ਉੱਪਰ ਚੁਬਾਰੇ 'ਚ ਰਣਜੀਤ ਸਿਉਂ ਤੇ ਕਾਲਾ ਡਾਕੂ ਰਹਿ ਗਏ। ਕਾਲੇ ਡਾਕੂ ਨੇ ਰਣਜੀਤ ਸਿਉਂ ਨੂੰ ਆਖਿਆ, ਆਪਾਂ ਨੂੰ ਨਿਕਲ ਜਾਣਾ ਚਾਹੀਦਾ, ਦੁਬਾਰਾ ਕਦੇ ਫੇਰ ਇਸ ਬਾਣੀਏ ਨੂੰ ਲੁੱਟ ਲਵਾਂਗੇ। ਪਰ ਰਣਜੀਤ ਸਿਉਂ ਕਹਿੰਦਾ, ਮੈਨੂੰ ਮਾਲ ਦਾ ਫਿਕਰ ਨਹੀਂ, ਜਿੰਨਾ ਚਿਰ ਮੱਲ ਸਿਉਂ ਨੂੰ ਮੈਂ ਛੁਡਾ ਨਹੀਂ ਲੈਂਦਾ, ਮੈਂ ਉਹਨੂੰ ਪਿੱਠ ਦਿਖਾ ਕੇ ਨਹੀਂ ਭੱਜਾਂਗਾ। ਤੇ ਪਿੰਡ ਦਾ ਨੰਬਰਦਾਰ ਉਦੋਂ ਹੀ ਧੰਨ ਸਿਉਂ ਜ਼ੈਲਦਾਰ ਨੂੰ ਖਬਰ ਕਰ ਦਿੰਦਾ ਕਿ ਪੁਲਿਸ ਚਾਹੀਦੀ ਹੈ। ਤੇ ਧੰਨ ਸਿਉਂ ਜ਼ੈਲਦਾਰ ਉਸੇ ਵੇਲੇ ਪਿੰਡ ਢੰਡਾਰੀ ਖੁਰਦ ਤੋਂ 14 ਪੁਲਿਸ ਵਾਲਿਆਂ ਨੂੰ ਲੈ ਕੇ ਹਾਜ਼ਰ ਹੋ ਜਾਂਦਾ। ਤੇ ਜਦੋਂ ਪੁਲਿਸ ਆਉਂਦੀ ਹੈ, ਸਭ ਤੋਂ ਪਹਿਲਾਂ ਮੱਲ ਸਿੰਘ ਦੀ ਤਲਾਸ਼ੀ ਲੈਂਦੀ ਹੈ। ਇਹਦੀ ਇੰਨੀ ਦਹਿਸ਼ਤ ਸੀ ਕਿ ਇਹਦਾ ਨਾਮ ਸੁਣ ਕੇ ਪੁਲਿਸ ਦੀਆਂ ਪੈਂਟਾਂ ਗਿੱਲੀਆਂ ਹੋ ਜਾਂਦੀਆਂ ਸੀ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਝਲਵੱਟੀ। ਇੱਥੇ ਸਰਦਾਰ ਮੁਗਲੂ ਸਿੰਘ ਜੱਟ ਦੇ ਘਰੇ ਪੈਦਾ ਹੋਇਆ ਸੀ ਮੱਲ ਸਿਉਂ। ਪਰ ਕਿਸੇ ਕੇਸ ਵਿੱਚ ਪੁਲਿਸ ਨੇ ਇਹਦੇ ਦੋਨਾਂ ਭਰਾਵਾਂ ਨੂੰ ਕੁੱਟ-ਕੁੱਟ ਕੇ ਤਸ਼ੱਦਦ ਕਰਕੇ ਮਾਰਤਾ। ਮੱਲ ਸਿੰਘ ਦੇ ਮਨ ਤੇ ਬਹੁਤ ਸੱਟ ਲੱਗੀ ਤੇ ਹੌਲੀ-ਹੌਲੀ ਇਹਦੇ ਨਾਲ ਦੋ ਸੂਰਮੇ ਹੋਰ ਰਲ ਗਏ। ਇੱਕ ਸੀ ਸਰਦਾਰ ਰਣਜੀਤ ਸਿੰਘ ਤੇ ਦੂਸਰਾ ਸੀ ਕਾਲਾ ਸਿਉਂ। ਇਹਨਾਂ ਤਿੰਨਾਂ ਨੇ ਪੰਜਾਬ 'ਚ ਇੰਨੇ ਕੁ ਡਾਕੇ ਮਾਰੇ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਤਰਥੱਲੀ ਮਚਾ ਕੇ ਰੱਖਤੀ ਸੀ। ਇਹਨਾਂ ਦੇ ਡਾਕਿਆਂ ਦੀ ਲਿਸਟ ਊਂ ਤਾਂ ਬਹੁਤ ਲੰਮੀ ਹੈ, ਪਰ ਜੇ ਇਹਨਾਂ ਦੇ ਮੇਨ ਮੇਨ ਡਾਕਿਆਂ ਦੀ ਗੱਲ ਕਰੀਏ ਤਾਂ ਪਿੰਡ ਕਰਮਗੜ੍ਹ ਦਾ ਇੰਦਰ ਬਾਣੀਆ ਲੁੱਟਿਆ ਸੀ ਇਹਨਾਂ ਨੇ। ਬਹੁਤ ਸੋਨਾ ਚਾਂਦੀ ਲੁੱਟਿਆ ਉਹਦੇ ਕੋਲੋਂ ਤੇ ਉਹਦੀਆਂ ਸਾਰੀਆਂ ਵਹੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਅੱਗ ਲਾ ਕੇ ਸਾੜਤਾ ਸੀ, ਕਿਉਂਕਿ ਇਸ ਬਾਣੀਏ ਨੇ ਵੀ ਪਿੰਡ ਦੇ ਸਾਰੇ ਜੱਟਾਂ ਦੀ ਜ਼ਮੀਨ ਗਹਿਣੇ ਲਿਖਾਈ ਹੋਈ ਸੀ। ਤੇ ਇਸ ਤੋਂ ਬਾਅਦ ਉਸ ਵੇਲੇ ਨਾਭਾ ਰਿਆਸਤ 'ਚ ਪਿੰਡ ਪੈਂਦਾ ਸੀ ਦੁੱਲੇਵਾਲਾ। ਦੁੱਲੇਵਾਲਾ ਦੇ ਸਰਦਾਰਾਂ ਦੇ ਘਰੇ ਡਾਕਾ ਮਾਰਿਆ ਸੀ ਇਹਨਾਂ ਨੇ। ਉੱਥੋਂ ਵੀ ਕਾਫੀ ਕੁਝ ਲੁੱਟਿਆ। ਨਾਭੇ ਦੀ, ਪਟਿਆਲੇ ਦੀ, ਜੀਂਦ ਦੀ ਪੁਲਿਸ ਇਹਨਾਂ ਦੇ ਮਗਰ ਲੱਗੀ ਫਿਰਦੀ ਸੀ। ਤੇ ਇਸ ਤੋਂ ਬਾਅਦ ਪਿੰਡ ਕਾਲੇ ਟਿੱਬੇ ਡਾਕਾ ਮਾਰ ਕੇ ਇਹ ਬੀਕਾਨੇਰ ਨੂੰ ਨਿਕਲ ਗਏ। ਇਹ ਡਾਕੇ ਉਸ ਵੇਲੇ ਇੰਨੇ ਕੁ ਵੱਡੇ ਪੱਧਰ ਤੇ ਮਾਰੇ ਗਏ ਸੀ ਕਿ ਇਹਨਾਂ ਦੀ ਧਾਕ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਗੂੰਜਣ ਲੱਗ ਪਈ ਸੀ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਵੀ ਪਿੰਡ-ਪਿੰਡ ਵਿੱਚ ਇਸ਼ਤਿਹਾਰ ਲਾਏ ਗਏ ਤੇ ਨਾਲ ਦੀ ਨਾਲ ਜਿਹੜੀਆਂ ਪੰਜਾਬ ਦੀਆਂ ਰਿਆਸਤਾਂ ਸੀ, ਉਹਨਾਂ ਰਿਆਸਤਾਂ ਦੇ ਰਾਜਿਆਂ ਨੇ ਵੀ ਮੁਰੱਬਿਆਂ ਦੇ ਮੁਰੱਬਿਆਂ ਦਾ ਐਲਾਨ ਕੀਤਾ ਕਿ ਜਿਹੜਾ ਵੀ ਇਹਨਾਂ ਡਾਕੂਆਂ ਦੀ ਸੂਹ ਦੇਊਗਾ। ਸਭ ਤੋਂ ਪਹਿਲਾਂ ਪੁਲਿਸ ਵੱਲੋਂ ਮੱਲ ਸਿਉਂ ਦੀ ਤਲਾਸ਼ੀ ਲਈ ਜਾਂਦੀ ਹੈ। ਇੱਕ ਪਿਸਤੌਲ ਤੇ 300 ਰੌਂਦ ਉਹਦੇ ਕੋਲੋਂ ਬਰਾਮਦ ਕਰ ਲਿਆ ਜਾਂਦਾ ਹੈ। ਫੇਰ ਪੁਲਿਸ ਡਾਕੂ ਰਣਜੀਤ ਸਿਉਂ ਨੂੰ ਕਹਿੰਦੀ ਹੈ ਕਿ ਹਥਿਆਰ ਸੁੱਟ ਕੇ ਬਾਹਰ ਆ ਜਾਓ, ਨਹੀਂ ਮਾਰੇ ਜਾਓਗੇ। ਪਰ ਰਣਜੀਤ ਸਿਉਂ ਨੇ ਆਪਣੀ ਬੰਦੂਕ ਦਾ ਫੈਰ ਅੱਗਿਓਂ ਦਾਗ ਕੇ ਪੁਲਿਸ ਨੂੰ ਚੈਲੰਜ ਕਰ ਦਿੱਤਾ ਕਿ ਅਸੀਂ ਤੁਹਾਡੇ ਨਾਲ ਮੁਕਾਬਲਾ ਕਰਨ ਵਾਸਤੇ ਤਿਆਰ ਹਾਂ। ਲੋਕਾਂ ਵੱਲ ਨੂੰ ਸਿੱਧੀਆਂ ਕਰਕੇ ਗੋਲੀਆਂ ਚਲਾਈਆਂ ਰਣਜੀਤ ਸਿਉਂ ਨੇ। ਪਿੰਡ ਵਾਲੇ ਤਾਂ ਕੰਧਾਂ ਕੌਲਿਆਂ 'ਚ ਵੱਜਦੇ ਆਪਣੇ ਘਰਾਂ ਵੱਲ ਨੂੰ ਭੱਜ ਤੁਰੇ, ਪਰ ਧੰਨ ਸਿਉਂ ਜ਼ੈਲਦਾਰ ਨੇ ਲੁਧਿਆਣਿਓਂ ਡਿਪਟੀ ਕਮਿਸ਼ਨਰ ਤੋਂ ਹੋਰ ਪੁਲਿਸ ਦੀ ਮੰਗ ਕੀਤੀ ਤਾਂ ਲੁਧਿਆਣਿਓਂ ਹੋਰ ਫੋਰਸ ਪਿੰਡ ਢੰਡਾਰੀ 'ਚ ਆ ਗਈ। ਹੁਣ ਤਿੰਨਾਂ ਪਾਸਿਆਂ ਤੋਂ ਚੁਬਾਰਾ ਘੇਰ ਲਿਆ ਸੀ ਪੁਲਿਸ ਨੇ।
ਇੱਕ ਦੂਜੇ ਨੂੰ ਲਲਕਾਰ ਕੇ ਗੋਲੀਆਂ ਚਲਾਈਆਂ ਜਾ ਰਹੀਆਂ ਸੀ। ਪਰ ਰਣਜੀਤ ਸਿੰਘ ਨੇ ਚਾਰ ਕੁ ਇਸ ਤਰ੍ਹਾਂ ਦੇ ਨਿਸ਼ਾਨੇ ਲਾਏ ਕਿ ਚਾਰ ਪੁਲਿਸ ਵਾਲੇ ਚਾਰਾਂ ਗੋਲੀਆਂ 'ਚ ਮਾਰਤੇ। ਪੁਲਿਸ ਤਾਂ ਇਹਨਾਂ ਦਾ ਨਾਂ ਸੁਣ ਕੇ ਹੀ ਪੈਂਟਾਂ ਗਿੱਲੀਆਂ ਕਰ ਜਾਂਦੀ ਸੀ ਤੇ ਅੱਜ ਪਤਾ ਵੀ ਲੱਗ ਗਿਆ ਕਿ ਜਿਹੜਾ ਸਾਹਮਣੇ ਹੁੰਦਾ ਉਹਨੂੰ ਇਹ ਬਖਸ਼ਦਾ ਨਹੀਂ। ਉਸੇ ਵੇਲੇ ਵਲੀਦ ਖਾਂ ਨੇ ਹੋਰ ਪੁਲਿਸ ਮੰਗਾਈ ਲੁਧਿਆਣੇ ਤੋਂ ਕਿ ਡਾਕੂਆਂ ਕੋਲੇ ਗੋਲੀ ਸਿੱਕਾ ਬਹੁਤ ਜ਼ਿਆਦੇ ਹੈ, ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਹੋਰ ਪੁਲਿਸ ਚਾਹੀਦੀ ਹੈ ਕਿਉਂਕਿ ਮੂਹਰੇ ਰਾਤ ਆ ਰਹੀ ਹੈ। ਲਗਾਤਾਰ 6 ਪਹਿਰ ਚੱਲਿਆ ਸੀ ਇਹ ਮੁਕਾਬਲਾ। ਹੁਣ ਲੁਧਿਆਣੇ ਤੋਂ ਅਣਗਿਣਤ ਪੁਲਿਸ ਪਹੁੰਚ ਗਈ। ਪਿੰਡ ਦੇ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਹੋ ਗਈ। ਚਾਰਾਂ ਪਾਸਿਆਂ ਤੋਂ ਚੁਬਾਰਾ ਘੇਰ ਲਿਆ। ਉਧਰੋਂ ਰਾਤ ਵੀ ਹੋ ਗਈ, ਚੰਦ ਚੜ੍ਹ ਗਿਆ, ਪਰ ਮੁਕਾਬਲਾ ਚੱਲਦਾ ਰਿਹਾ। ਤੇ ਰਣਜੀਤ ਸਿੰਘ ਹੋਣੀਂ ਇੰਨੇ ਜੋਸ਼ ਵਿੱਚ ਆ ਕੇ ਗੋਲੀਆਂ ਚਲਾਉਂਦੇ ਰਹੇ ਕਿ ਇਹਨਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਇਹਨਾਂ ਕੋਲੇ ਸਾਰਾ ਗੋਲੀ ਬਰੂਦ ਖਤਮ ਹੋ ਗਿਆ। ਇਹਨਾਂ ਕੋਲੇ ਇੱਕ ਇੱਕ ਗੋਲੀ ਵੀ ਨਹੀਂ ਬਚੀ ਕਿ ਆਪਣੇ ਮਾਰ ਕੇ ਖੁਦਕੁਸ਼ੀ ਕਰ ਲੈਂਦੇ। ਪਰ ਹਨੇਰੇ ਦਾ ਫਾਇਦਾ ਠਾ ਕੇ ਪੁਲਿਸ ਪਿਛਲੇ ਪਾਸੇ ਦੀ ਚੜ੍ਹੀ। ਚੁਬਾਰੇ ਦੇ ਵਿੱਚ ਜਾ ਕੇ ਇਹਨਾਂ ਡਾਕੂਆਂ ਨੂੰ ਪੁਲਿਸ ਨੇ ਜੱਫਾ ਮਾਰ ਕੇ ਫੜ ਲਿਆ। ਜਦੋਂ ਤਿੰਨੇ ਡਾਕੂ ਪੁਲਿਸ ਨੇ ਗ੍ਰਿਫਤਾਰ ਕਰ ਲਏ ਤਾਂ ਲੁਧਿਆਣਾ ਪੁਲਿਸ ਦਾ ਸੁਪਰਡੈਂਟ ਡੀ ਲਾਟਨ ਮੌਕਾ ਦੇਖਣ ਵਾਸਤੇ ਆਇਆ ਤੇ ਢੰਡਾਰੀ ਪਿੰਡ ਦੇ ਵਾਸੀਆਂ ਨੂੰ ਡੀਅਰ ਫਰੈਂਡ ਦਾ ਦਰਜਾ ਦਿੱਤਾ ਕਿ ਤੁਸੀਂ ਅੰਗਰੇਜ਼ੀ ਸਰਕਾਰ ਦੀ ਮਦਦ ਕਰਕੇ ਇਹਨਾਂ ਡਾਕੂਆਂ ਨੂੰ ਗ੍ਰਿਫਤਾਰ ਕਰਵਾਇਆ, ਮੈਂ ਮਲਕਾ ਵਿਕਟੋਰੀਆ ਨੂੰ ਸਿਫਾਰਸ਼ ਕਰਕੇ ਤੁਹਾਨੂੰ ਹੋਰ ਵੀ ਇਨਾਮ ਦਵਾਵਾਂਗਾ। ਇਸ ਮੁਕਾਬਲੇ 'ਚ 4 ਸਿਪਾਹੀ ਮਰੇ ਸੀ, 17 ਸਿਪਾਹੀ ਤੇ 2-3 ਥਾਣੇਦਾਰ ਜ਼ਖਮੀ ਹੋ ਗਏ ਸੀ। ਤੇ ਨਾਲ ਹੀ ਲੁਧਿਆਣਾ ਪੁਲਿਸ ਦੇ ਸੁਪਰਡੈਂਟ ਨੇ ਪੰਜਾਬ ਦੇ ਗਵਰਨਰ ਨੂੰ ਖਬਰ ਦਿੱਤੀ ਕਿ ਅਸੀਂ ਤਿੰਨ ਨਾਮਵਰ ਡਾਕੂਆਂ ਨੂੰ ਜਿਉਂਦੇ ਫੜ ਲਿਆ। ਤੁਸੀਂ ਸੋਚ ਕੇ ਦੇਖੋ ਇਹਨਾਂ ਤਿੰਨ ਸੂਰਮੇ ਡਾਕੂਆਂ ਦੀ ਕਿੰਨੀ ਕੁ ਚੜ੍ਹਾਈ ਹੋਊਗੀ ਉਸ ਵੇਲੇ ਕਿ ਪੰਜਾਬ ਦੇ ਗਵਰਨਰ ਅੰਗਰੇਜ਼ ਗੋਰੇ ਨੇ ਆਖਿਆ ਕਿ ਕੁਝ ਦਿਨਾਂ ਨੂੰ ਮੈਂ ਪਿੰਡ ਢੰਡਾਰੀ ਕਲਾਂ ਖੁਦ ਆਊਂਗਾ ਲੋਕਾਂ ਦਾ ਧੰਨਵਾਦ ਕਰਨ ਵਾਸਤੇ। ਤੇ ਪਿੰਡ ਵਾਲਿਆਂ ਨੇ ਪਿੰਡ ਸਜਾਉਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਪਿੰਡ ਲਾਟ ਸਾਹਿਬ ਨੇ ਆਉਣਾ। ਲੁਧਿਆਣੇ ਸ਼ਹਿਰ ਦਾ ਸਾਰਾ ਰੇਲਵੇ ਸਟੇਸ਼ਨ ਸਜਾਇਆ ਗਿਆ ਕਿਉਂਕਿ ਲਾਹੌਰ ਤੋਂ ਗੱਡੀ ਬੈਠ ਕੇ ਲਾਟ ਸਾਹਿਬ ਨੇ ਲੁਧਿਆਣੇ ਪਹੁੰਚਣਾ ਸੀ। ਤੇ ਜਦੋਂ ਸਪੈਸ਼ਲ ਰੇਲ ਗੱਡੀ ਰਾਹੀਂ ਲਾਟ ਸਾਹਿਬ ਲੁਧਿਆਣੇ ਪਹੁੰਚਿਆ ਤਾਂ ਉਸ ਨੂੰ ਰੇਲਵੇ ਸਟੇਸ਼ਨ ਤੋਂ ਲੈਣ ਵਾਸਤੇ ਭਾਈ ਸਾਹਿਬ ਬਾਗੜੀਆ, ਕੇਹਰ ਸਿੰਘ ਵਕੀਲ ਤੇ ਮਹਾਰਾਜ ਨਾਮਧਾਰੀ ਗੁਰੂ ਭੈਣੀ ਸਾਹਿਬ ਵਾਲੇ, ਬਚਨ ਸਿੰਘ ਡਿਪਟੀ ਜੱਜ ਤੇ ਗੱਜਣ ਸਿੰਘ ਕਪਤਾਨ, ਇਹ ਸਾਰੇ ਜਾਣੇ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਹੱਥਾਂ 'ਚ ਹਾਰ ਲੈ ਕੇ ਲਾਟ ਸਾਹਿਬ ਦਾ ਸਵਾਗਤ ਕਰਨ ਵਾਸਤੇ ਖੜ੍ਹੇ ਸੀ। ਲੁਧਿਆਣੇ ਉਤਰ ਕੇ ਲਾਟ ਸਾਹਿਬ ਨੇ ਇੱਕ ਰਾਤ ਲੁਧਿਆਣੇ ਵਾਲੇ ਬੰਗਲੇ 'ਚ ਕੱਟੀ ਤੇ ਅਗਲੇ ਦਿਨ ਇਹ ਪੰਜਾਬ ਦਾ ਗਵਰਨਰ ਭਾਰੀ ਸੁਰੱਖਿਆ ਦੇ ਵਿੱਚ ਪਿੰਡ ਢੰਡਾਰੀ ਪਹੁੰਚਿਆ ਤੇ ਪਿੰਡ ਆ ਕੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਇਸ ਨੇ ਆਖਿਆ ਸੀ ਕਿ ਤੁਸੀਂ ਇੱਕ ਵੱਡੀ ਜੰਗ ਜਿੱਤਣ ਜਿੱਡਾ ਕੰਮ ਕੀਤਾ ਹੈ। ਤੇ ਲਾਟ ਸਾਹਿਬ ਨੇ ਪਿੰਡ ਢੰਡਾਰੀ ਦਾ ਇੱਕ ਸਾਲ ਦਾ ਮਾਮਲਾ ਮਾਫ ਕਰਤਾ। 3100 ਰੁਪਈਆ ਉਦੋਂ ਇੱਕ ਸਾਲ ਦਾ ਮਾਮਲਾ ਸੀ ਜੋ ਪਿੰਡ ਢੰਡਾਰੀ ਵੱਲੋਂ ਅੰਗਰੇਜ਼ ਗੌਰਮੈਂਟ ਨੂੰ ਦਿੱਤਾ ਜਾਂਦਾ ਸੀ। ਤੇ ਪਿੰਡ ਢੰਡਾਰੀ ਨੂੰ ਡੀਅਰ ਫਰੈਂਡ ਦੀ ਥਾਂ ਤੇ ਫਰੰਗੀਆਂ ਦੀ ਚਾਦਰ ਦਾ ਖਿਤਾਬ ਦਿੱਤਾ ਲਾਟ ਸਾਹਿਬ ਨੇ। ਤੇ ਜੈਲਦਾਰ ਧੰਨ ਸਿੰਘ ਨੂੰ ਇੱਕ ਵਧੀਆ ਬੰਦੂਕ ਇਨਾਮ ਵਜੋਂ ਦਿੱਤੀ ਤੇ ਨਾਲ ਹੀ ਲਿਖਤੀ ਪ੍ਰਵਾਨਗੀ ਦਿੱਤੀ ਕਿ ਕਿਸੇ ਵੀ ਚੋਰ, ਉਚੱਕੇ, ਧਾੜਵੀ ਨੂੰ ਤੂੰ ਜਦੋਂ ਮਰਜ਼ੀ ਮਾਰ ਸਕਦਾ। ਤੇ ਪਿੰਡ ਦੇ 20 ਕੁ ਨੌਜਵਾਨਾਂ ਨੂੰ ਸਰਟੀਫਿਕੇਟ ਦਿੱਤੇ ਲਾਟ ਸਾਹਿਬ ਨੇ ਪੁਲਿਸ ਵਿੱਚ ਭਰਤੀ ਹੋਣ ਵਾਸਤੇ। ਤੇ ਜਿਨ੍ਹਾਂ ਲੋਕਾਂ ਨੇ ਡਿੱਗੇ ਹੋਏ ਮੱਲ ਸਿੰਘ ਨੂੰ ਫੜਿਆ ਸੀ, ਉਹਨਾਂ ਲੋਕਾਂ ਨੂੰ 1.25 ਲੱਖ ਰੁਪਈਏ ਮੁੱਲ ਦੇ ਵਧੀਆ ਜ਼ਮੀਨ ਦੇ ਮੁਰੱਬੇ, 6727 ਰੁਪਈਏ ਨਗਦ ਤੇ ਹੋਰ ਵੀ ਕੁਝ ਤੋਹਫੇ ਲਾਟ ਸਾਹਿਬ ਵੱਲੋਂ ਦਿੱਤੇ ਗਏ। ਤੇ ਇਸ ਤੋਂ ਦੂਜੇ ਦਿਨ ਗਵਰਨਰ ਸਾਹਿਬ ਸ਼ਿਮਲੇ ਨੂੰ ਰਵਾਨਾ ਹੋ ਗਏ। ਪਰ ਪੰਜਾਬ ਦੇ ਨਾਮਵਰ ਸੂਰਮੇ ਮੱਲ ਸਿੰਘ ਝਲਵੱਟੀ, ਰਣਜੀਤ ਸਿੰਘ ਤੇ ਕਾਲਾ ਸਿੰਘ, ਤਿੰਨਾਂ ਦਾ ਮੁਕੱਦਮਾ ਸਿਵਲ ਕੋਰਟ ਵਿੱਚ ਚੱਲਿਆ। ਇਹਨਾਂ ਤਿੰਨਾਂ ਨੂੰ ਕੀ ਸਜ਼ਾ ਹੋਈ ਤੇ ਇਹਨਾਂ ਤਿੰਨਾਂ ਵੱਲੋਂ ਕਿਵੇਂ ਮੁਕੱਦਮਾ ਲੜਿਆ ਗਿਆ, ਇਹ ਸਾਰਾ ਕੁਝ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਅੱਜ ਦੀ ਵੀਡੀਓ 'ਚ ਇੰਨਾ ਪ੍ਰਵਾਨ ਕਰਦੇ ਹੋਏ ਚੈਨਲ THRONE PUNJAB ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।